ਹਾਂਜੀ, ਹੁਣ ਦੇਖ।
ਤੇ ਗੁਰਵਿੰਦਰ ਕੋਚ ਭੀਖੀ ਇਹ ਪਹਿਲਾ ਮੁਕਾਬਲਾ ਹੋਵੇਗਾ ਕਬੱਡੀ ਕਬੱਡੀ ਵੱਲੋਂ ਭਾਗ ਦਾ ਟੀਮ ਦੇ ਪਲੇਅਰ ਦੀ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਗੇ।
ਤਿਆਰੀ ਕਰ ਬਸ।
ਮੈਦਾਨ ਤੇ ਖੇਡ
ਤਾਂ ਤਾਂ ਬਾਜ ਤਾਂ ਉਧਰੋਂ ਕਿੱਥੋਂ ਗਈ? ਮੈਂ ਤਾਂ ਇੱਥੋਂ ਗੱਲ ਕਰਦੀ, ਹੁਣ ਤਾਂ ਕਰੀ ਨਹੀਂ।
ਤੇ ਇਹ ਸਾਰੇ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਪਹੁੰਚਣਗੇ। ਆ ਦਸਵੀਂ ਕੀ ਟੀਮ ਖਿਆਲੇ ਵਾਲੇ, ਹਾਂ, ਖਿਆਲੇ ਵਾਲੇ ਮੁੰਡੇ ਆ ਗਏ ਆ।
ਹੁਣ ਦੇਖੀ ਕਰ ਜਾ, ਹੋਰ ਜ਼ੂਮ ਕਰ ਲੱਗਦੇ।
ਉਹਦਾ ਵੇਖ ਲਈ ਉਹ ਵੇਖ ਕੇ ਸਾਡੇ ਵਿੱਚ ਵਜਨ ਜਿਹੜਾ ਨਹੀਂ ਹੋਇਆ ਉਹ ਜਿੰਨਾ ਆਪਾਂ ਆਪਣਾ ਵਰਕ ਦਾ ਜਲਦੀ
ਤੂੰ ਇੱਧਰ ਆ ਹੁਣ ਦੇਖੀ ਫਿਰ ਦੀ ਹੁਣ ਮੈਂ
ਦਾ ਬਲ ਹੋਣ ਦਾ ਜਲਦੀ ਦੇ ਨਾਲ
ਹੁਣ ਤਾਂ ਠੀਕ ਆ, ਹੋਰ ਘਟਾਉਣੀ, ਹੋਰ ਘਟਾ ਦੇ।
ਹੋ ਗਈ।
ਫਿਰ ਮੈਂ
ਪਵਿੱਤਰ ਕੋਚ
ਠੀਕ ਹੈ, ਚੱਲਣ ਦੇ, ਬਾਅਦ ਚ ਦੇਖ ਲਾਂਗੇ।
ਗਰਾਊਂਡ 'ਚ ਕਰ, ਗਰਾਊਂਡ 'ਚ।
ਪਵਿੱਤਰ ਕੋਚ ਭੀਖੀ ਟੀਮ ਜਲਦੀ ਦੇ ਨਾਲ।
ਬਾਜ ਦੇਖ ਰਹਾ
ਗੁਲਾਬ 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 ਤੇ ਕੰਟੈਕਟ ਕਰੋ ਪਲੀਜ਼, ਕਰੋ ਪਲੀਜ਼, ਕਰੋ ਪਲੀਜ਼, ਕਰੋ ਪਲੀਜ਼। ਇਸ ਤੋਂ ਇਲਾਵਾ ਜਿਹੜੇ
ਹਾਓ ਜੀ, ਪਵਿੱਤਰ ਕੋਚ ਭੀਖੀ, ਇਹ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ ਖਿਆਲਾ ਤੇ ਪਵਿੱਤਰ ਕੋਚ ਭੀਖੀ।
ਹਲੇ ਹਲੇ ਭਾਈ ਜੀ, ਪਵਿੱਤਰ ਕੋਚ ਭੀਖੀ ਦੀ ਟੀਮ ਜਿਹੜੀ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਜਾਵੇ ਤੇ ਖਿਆਲਾਂ ਵਾਲੇ ਮੁੰਡੇ ਆ ਗਏ ਤੇ ਪਵਿੱਤਰ ਕੋਚ ਭੀਖੀ ਦੀ ਟੀਮ ਵੀ ਜਿਹੜੀ ਖੇਡ ਦੇ ਮੈਦਾਨ ਦੇ ਵਿੱਚ ਆ ਗਈ ਹੈ। ਕਬੱਡੀ ਪੈਂਤੀ ਕਿਲੋ ਭਾਰ ਵਰਗ ਦੇ ਪਹਿਲੇ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਹੋਣ ਲੱਗੀ ਹੈ।
ਹਲੇ ਹਲੇ।
ਉਧਰ ਸਮੂਹ ਕਬੱਡੀ ਪੈਂਤੀ ਕਿਲੋ ਭਾਰ ਵਾਲੀਆਂ ਟੀਮਾਂ ਬਾਈ ਜੀ, ਜਿਹੜੀਆਂ ਟੀਮਾਂ ਦਾ ਵਜਨ ਰਹਿੰਦਾ ਆਪਾਂ ਵਜਨ ਕਰਵਾ ਲਈਏ ਜਲਦੀ ਦੇ ਨਾਲ, ਤੇ ਜਿਹੜੀਆਂ ਟੀਮਾਂ ਦਾ ਵਜਨ ਹੋ ਗਿਆ ਉਹ ਰੈਡੀ ਰਹਿਣ, ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣਗੀਆਂ। ਜਿਹੜੀਆਂ ਟੀਮਾਂ ਦਾ ਅਸੀਂ ਮੈਚ ਬੋਲ ਰਹੇ, ਜਿੱਦਾਂ ਅਸੀਂ ਮੈਚ ਬੋਲੇ ਉਦਾਂ ਹੀ ਜਿਹੜੇ ਮੈਚ ਖੇਡੇ ਜਾਣਗੇ, ਕੋਈ ਵੀ ਜਿਹੜਾ ਮੈਚ ਉਹ ਅੱਗੇ ਪਿੱਛੇ ਨਹੀਂ ਹੋਵੇਗਾ। ਜਿਹੜੀਆਂ ਟੀਮਾਂ ਦਾ ਵਜਨ ਰਹਿੰਦਾ ਆਪਾਂ ਵਜਨ ਜਿਹੜਾ ਜਲਦੀ ਦੇ ਨਾਲ ਕਰਵਾ ਲਈਏ।
Hello hello
hello.
ਹਲ ਪਵਿੱਤਰ ਕੋਚ ਭੀਖੀ ਤੇ ਖਿਆਲਾ, ਇਹ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ ਕਬੱਡੀ ਪੈਂਤੀ ਕਿਲੋ ਭਾਰ ਵਰਗ ਦਾ। ਟੀਮਾਂ ਦੇ ਪਲੇਅਰ ਜਿਹੜੇ ਤਿਆਰ ਰਹਿਣਗੇ।
ਪ੍ਰਬੰਧਕ ਵੀਰਾਂ ਨਾਲ ਬੇਨਤੀ ਹੈ ਕਿ ਜਨਰੇਟਰ ਲਿਆ ਦੇਣ ਸਾਨੂੰ।
ਹਲੇ ਲੇਲ ਖੁਰਦ ਦੀ ਟੀਮ ਆਪਣੀ ਪਰਚੀ ਲੈ ਜਾਵੇਗੀ। ਲੇਲ ਖੁਰਦ ਦੀ ਟੀਮ। ਕਬੱਡੀ ਪੈਂਤੀ ਕਿਲੋ ਭਾਰ ਵਰਗ ਦਾ ਪਹਿਲਾ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ, ਉਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਚੁੱਕੀਆਂ ਤੇ ਮੰਗਵਾਲ ਤੇ ਵੀਰੋ ਕੀ ਕਲਾਂ ਇਸ ਤੋਂ ਉੱਪਰਲਾ ਮੈਚ ਖੇਡਿਆ ਜਾਵੇਗਾ। ਟੀਮਾਂ ਜਿਹੜੀ ਆਪੋ ਆਪਣਾ ਵਜਨ ਕਰਵਾ ਕੇ ਰੈਡੀ ਰਹਿਣਗੀਆਂ। ਮੰਗਵਾਲ ਤੇ ਵੀਰੋ ਕੀ ਕਲਾਂ, BORAWAL ਏ ਵਰਸਜ ਮੋਜੋ, ਫਤਿਹਗੜ੍ਹ ਪੀਰਖਾਨਾ ਤੇ ਖੀਵਾ ਕਲਾਂ, BORAWAL ਬੀ ਤੇ ਨਰਿੰਦਰਪੁਰਾ। ਇਹ ਸਾਰੀਆਂ ਟੀਮਾਂ ਦੇ ਪਲੇਅਰ ਜਿਹੜਾ ਆਪੋ ਆਪਣਾ ਵਜਨ ਕਰਵਾ ਕੇ ਜਿਹੜਾ ਜਲਦੀ ਦੇ ਨਾਲ ਉਹ ਰੈਡੀ ਹੋ ਜਾਣਗੀਆਂ। MANSA LEAGUE ਦਾ ਮੁਕਾਬਲਾ ਕਹਿੰਦੇ ਅੱਜ MANSA LEAGUE ਦੇ ਮੈਚ ਕਹਿੰਦੇ ਅੱਜ BORAWAL ਦੀ ਧਰਤੀ ਤੇ ਖੇਡੇ ਜਾ ਰਹੇ ਆ। ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਅਸੀਂ ਕਰਦੇ ਹਾਂ। ਯਾਦੂ ਵੀਰ ਹੈ ਸਾਡਾ ਕਹਿੰਦੇ ਬੋੜਾ ਵਾਲੀਆ ਤੇ ਨਾਲ ਮਣੀ ਵੀਰ ਹੈ ਸਾਡਾ ਕਹਿੰਦੇ ਬੋੜਾ ਵਾਲੀਆ। ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ। ਤੇ ਬੜੇ ਕਹਿੰਦੇ ਚੋਟੀ ਦੇ ਆਪਣੇ ਸਮੇਂ ਦੇ ਕਹਿੰਦੇ ਪ੍ਰਸਿੱਧ ਕਬੱਡੀ ਖਿਡਾਰੀ ਰਹੇ ਆ ਤੇ ਚਰਚੇ ਕਹਿੰਦੇ ਹੁੰਦੇ ਆ। ਸਮੇਂ ਦੇ ਨਾਲ ਆਪਾਂ ਸਾਰੇ ਵੀਰਾਂ ਦੇ ਨਾਮ ਜਿਹੜੇ ਅਨਾਉਂਸ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਆ। ਸ਼ੀਰਾ ਭਪਾਲ ਜੀ ਤੇ ਨਾਲ ਸਤਪਾਲ ਕੱਦੂ ਜੀ ਭੰਮਿਆ ਵਾਲੇ ਤੇ ਨਾਲ ਡੋਗਰ ਭੀਖੇ ਜੀ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਅਸੀਂ ਕਰਦੇ ਆ। ਜਿਹੜੇ ਅਫੀਸ਼ੀਅਲਾਂ ਦੇ ਨਾਲ ਕਾਲੂ ਪੁੱਜਾ ਵੀਰ ਸਾਡਾ ਕਹਿੰਦੇ ਰਾਮਪੁਰੇ ਵਾਲਾ ਗਰਾਊਂਡ ਦੀ ਸੇਵਾ ਕਰ ਰਹੇ ਆ, ਇਸ ਵੀਰ ਦਾ ਬਹੁਤ ਬੜਾ ਧੰਨਵਾਦ। ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਗੁਰਪਿਆਰ ਆਦਲਾ ਜੀ ਤੇ ਨਾਲ ਕੁਲਵੀਰ ਸਮਾਓ ਹੈ ਤੇ ਨਾਲ ਸਤਨਾਮ ਵੀਰ ਹੈ ਸਾਡਾ ਸਮਾਊ ਪਿੰਡ ਵਾਲਾ, ਸਾਰੇ ਬੁਲਾਰਾਂ ਦਾ ਬਹੁਤ ਬੜਾ ਧੰਨਵਾਦ। ਕਾਲਾ ਬਾਲੀਆ ਵੀਰ ਹੈ ਸਾਡਾ ਤੇ ਨਾਲ ਬਹਾਦਰ ਦੁੱਲੋਵਾਲ ਤੇ ਨਾਲ ਗੋਰਾ ਮੀਆਂ ਵੀਰ ਹੈ ਸਾਡੇ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਅਸੀਂ ਕਰਦੇ ਹਾਂ। ਤੇ ਗੁਰਚਰਨ ਦੀ ਕਹਿੰਦੇ ਸੌੜ ਲੱਗੀ ਹੈ ਫਤਿਹ ਮਾਲੂਕੇ ਵਾਲੇ ਦੀ, ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਹੈ। ਤੇ ਨਾਲ ਪੀਵੀ ਇਕੱਤੀ ਮਾਨਸਾ ਰਾਜਖੀਵੇ ਦੀ ਸਾਰੀ ਟੀਮ ਦਾ ਬਹੁਤ ਬੜਾ ਧੰਨਵਾਦ, ਜਿਹੜੇ ਭਰਾ ਕਹਿੰਦੇ ਅੱਜ ਦਾ ਮੇਲਾ ਜਿਹੜਾ ਲਾਈਵ ਕਰ ਰਿਹਾ। ਤੇ ਨਾਲ ਜਿੰਦੀ ਵੀਰ ਹੈ ਸਾਡਾ ਕਹਿੰਦੇ ਰੱਲੀ ਵਾਲਾ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਾ। ਸਾਰੇ ਵੀਰਾਂ ਦਾ ਧੰਨਵਾਦ ਹੈ। ਸਮੇਂ ਦੇ ਨਾਲ ਆਪਾਂ ਸਾਰੇ ਵੀਰਾਂ ਦੇ ਨਾਮ ਜਿਹੜੇ ਅਨਾਉਂਸ ਕਰਦੇ ਰਵਾਂਗੇ। ਟੀਮਾਂ ਆਓ ਜੀ ਜਲਦੀ ਦੇ ਨਾਲ, ਆਓ ਜੀ ਟੀਮਾਂ ਜਲਦੀ ਦੇ ਨਾਲ। ਖਿਆਲਾ ਤੇ ਪਵਿੱਤਰ ਕੋਚ ਭੀਖੀ, ਇਹ ਜਿਹੜਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ ਕਬੱਡੀ ਅਨਲਿਮਟਿਡ ਦੇ ਜਰੀਏ ਕਹਿੰਦੇ ਅੱਜ ਦਾ ਖੇਡ ਮੇਲਾ, ਤੇ ਨਾਲ ਪੀਵੀ ਇਕੱਤੀ ਮਾਨਸਾ, ਇਹ ਦੋ ਵੱਡੀਆਂ ਵੈਬਸਾਈਟਾਂ ਕਹਿੰਦੇ ਅੱਜ ਦੇ ਖੇਡ ਮੇਲੇ ਨੂੰ ਜਿਹੜਾ ਲਾਈਵ ਕਰ ਰਹੀਆਂ। ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਜੀ ਟੀਮਾਂ ਜਲਦੀ ਦੇ ਨਾਲ। ਸਿਆਣੇ ਕਹਿੰਦੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਅੱਲਾ ਈਸ਼ਵਰ ਵਾਹਿਗੁਰੂ ਦਾ ਨਾਮ ਜਿਹੜਾ ਲੈਣਾ ਬਹੁਤ ਜ਼ਰੂਰੀ ਹੈ। ਜਿੰਨੀ ਵੀ ਰੱਬ ਰੂਪੀ ਸੰਗਤ ਜਿਹੜੀ ਖੇਡ ਦੇ ਮੈਦਾਨ ਦੇ ਨਾਲ ਜੁੜੀ ਹੈ, ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਆਪਾਂ ਗਰਾਊਂਡ ਦੇ ਨਜ਼ਦੀਕ ਜਿਹੜਾ ਜਾਈਏ। ਵਾਹਿਗੁਰੂ ਦੇ ਚਰਨ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਆਪਾਂ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਕਰ ਦੇਣੀ ਹੈ। ਸਾਰੇ ਵੀਰ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋ ਜਾਈਏ, ਸਿਰ ਢੱਕ ਕੇ ਤੇ ਪੈਰਾਂ ਦੇ ਵਿੱਚੋਂ ਜੁੱਤੇ ਉਤਾਰ ਕੇ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਈਏ ਤੇ ਉਸ ਤੋਂ ਬਾਅਦ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਆਪਾਂ ਕਰਾਂਗੇ।
ਵਾਹਿਗੁਰੂ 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 ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਰਾ ਦੁਖੰਤਾ ਸੁਖ ਰਾਸ, ਤਾ ਕੋ ਵਿਗਨ ਨ ਕੋ ਲਾਗੇ ਜਨ ਕੀ ਪ੍ਰਵਾਗੇ ਅਰਦਾਸ ਅਰਦਾਸ ਏਕ ਓੰਕਾਰ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਗੁਰੂ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਕਰਨਉ ਨ ਦਾਵੇ ਤਾਏ। ਸਭ ਥਾਈ ਹੋਏ ਸਹਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸੇ ਪਾਤਸ਼ਾਹੀਆਂ ਦੀ ਜਗ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਧਰੋ। ਖਾਲਸਾ ਜੀ ਸਾਹਿਬ ਬੋਲਾਂ ਸ੍ਰੀ ਵਾਹਿਗੁਰੂ ਜੀ। ਆਪ ਜੀ ਦੇ ਹਜੂਰ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਸੁਣ ਕੇ ਅਣਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰੋ। ਖਾਲਸਾ ਜੀ ਸਾਹਿਬ ਬੋਲਣਾ ਸ੍ਰੀ ਵਾਹਿਗੁਰੂ। ਕਟਾਏ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਧਾਨਾਰਿਆਂ ਨਾਲ ਚਿਰਵਾਏ ਗਏ, ਗੁਰੂ ਘਰਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਤੇ ਸਵਾਸਾਂ ਨਾਲ ਨਿਭਾਇਆ। ਤਿਨਾਂ ਸਮੂਹ ਸਿੰਘਾਂ ਸਿੰਘਣੀਆਂ ਪਚੰਗੀਆਂ ਦੀ ਕਮਾਈ ਦਾ ਧਿਆਨ ਧਰੋ। ਖਾਲਸਾ ਜੀ ਸਾਹਿਬ ਬੋਲਣਾ ਸ੍ਰੀ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰੋ। ਖਾਲਸਾ ਜੀ ਸਾਹਿਬ ਬੋਲਣਾ ਸ੍ਰੀ ਵਾਹਿਗੁਰੂ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਚ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੀ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਬਖਸ਼ੋ ਜੀ ਦਾਤਾ। ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਮੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਸਾਹਿਬ ਬੋਲਾਂ ਜੀ ਸ੍ਰੀ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ, ਨਨਕਾਣਾ ਸਾਹਿਬ ਤੋਂ ਲੈ ਕਰਕੇ ਔਰ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਸ਼ ਕਰੋ। ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ ਸਤਿਗੁਰੂ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਮੁੱਖ ਵਾਕਾਂ ਦੇ ਅਨੁਸਾਰ ਬਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ। ਰਾਮ ਵਿੱਚ ਕਰਤਾ ਪੁਰਖ ਲੋਆ, ਵਾਲ ਨਾ ਵਿੰਗਾ ਹੋਵਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰੇ ਮਨ ਤਨ ਸੀਤਲ ਹੋਏ ਦੇ ਮਹਾਵਾਕਾਂ ਦੇ ਅਨੁਸਾਰ ਆਪ ਜੀ ਦੇ ਨਗਰ ਨਿਵਾਸੀ ਪਿੰਡ BORAWAL ਦੀਆਂ ਸਰਬੱਤ ਸੰਗਤਾਂ ਦੇ ਸੰਯੋਗ ਦੇ ਨਾਲ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਨਗਰ ਨਿਵਾਸੀ ਗ੍ਰਾਮ ਪੰਚਾਇਤ ਪਿੰਡ BORAWAL ਦੇ ਸਮੂਹ ਸੰਗਤਾਂ ਵੱਲੋਂ ਗੁਰੂ ਮਹਾਰਾਜ ਜੀਓ ਸਰਕਾਰੀ ਸਕੂਲ ਦੇ ਵਿੱਚ ਕਬੱਡੀ ਟੂਰਨਾਮੈਂਟਾਂ ਦੀ ਆਰੰਭਤਾ ਦੇ ਮੁੱਖ ਮੁੱਖ ਰਖੇ ਚ ਪਾਤਸ਼ਾਹ ਜੀਓ ਸੇਵਕ ਪਰਿਵਾਰਾਂ ਵੱਲੋਂ, ਸਮੂਹ ਸੰਗਤਾਂ ਵੱਲੋਂ, ਸਮੂਹ ਖਿਡਾਰੀਆਂ ਵੱਲੋਂ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਕਰਵਾਈ। ਸੇਵਕਾਂ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨੀਆਂ, ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਇਸੇ ਤਰ੍ਹਾਂ ਹੀ ਸੇਵਾਦਾਰਾਂ ਨੂੰ ਸੇਵਾ ਦੇ ਵੱਲ ਉਦਮ ਬਖਸ਼ਿਸ਼ ਕਰਨੇ। ਗੁਰੂ ਮਹਾਰਾਜ ਜੀ ਟੂਰਨਾਂ ਦੀ ਟੂਰਨਾਮੈਂਟਾਂ ਦੀ ਆਰੰਭਤਾ ਦੇ ਸੰਬੰਧ ਦੇ ਵਿੱਚ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਸੇਵਕ ਪਰਿਵਾਰਾਂ ਵੱਲੋਂ ਅਰਦਾਸ ਕਰਵਾਈ। ਸਰਬੱਤ ਖਿਡਾਰੀਆਂ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨੀਆਂ, ਤਰੱਕੀਆਂ ਬਖਸ਼ਿਸ਼ ਕਰਨੀਆਂ, ਦੁੱਖਾਂ ਦਾ ਨਾਸ਼ ਸੁੱਖਾਂ ਦਾ ਪ੍ਰਕਾਸ਼ ਕਰਨਾ। ਇਸ ਵੇਲੇ ਆਰੰਭਤਾ ਦੀ ਅਰਦਾਸ ਆਪ ਜੀ ਦੇ ਚਰਨਾਂ ਕਮਲਾਂ ਪਾਸ, ਜੋ ਜੀ ਦਰ ਤੇਰੇ ਤੇ ਆਵੇ ਸੋ ਰਾਜੀ ਜਾਵੇ, ਅੜੇ ਸੋ ਚੜੇ ਸ਼ਰਨ ਪਿਆ ਸੋ ਤਰੇ। ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲ ਹਲ ਹਲੇ ਹਲੇ ਹਾਂ, ਦੋਨੇ ਟੀਮਾਂ ਆਪਾਂ ਲਾਈਨ ਅਪ ਕਰ ਲਈ ਜੀ। ਸਾਡੀ ਸਮੂਹ ਗ੍ਰਾਮ ਪੰਚਾਇਤ, ਲਖਵਿੰਦਰ ਸਿੰਘ ਜੀ ਲੱਖੀ ਵੀਰ ਹੈ ਸਾਡਾ ਸਰਪੰਚ ਸਾਹਿਬ, ਤੇ ਨਾਲ ਛੰਨਾ ਵੀਰ ਹੈ ਸਾਡਾ ਪੰਚ, ਤੇ ਨਾਲ ਲਵਲੀ ਪੰਚ, ਤੇ ਨਾਲ ਸਿਮਰਨ ਵੀਰ ਹੈ ਸਾਡਾ, ਤੇ ਨਾਲ ਗੋਪੀ ਗਿੱਲ ਤੇ ਭੁਪਿੰਦਰ ਵੀਰ ਹੈ। ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਜਿਹੜੇ ਆਪਣੇ ਕਰ ਕਮਲਾਂ ਦੇ ਨਾਲ ਇਸ ਟੂਰਨਾਮੈਂਟ ਦੀ ਸ਼ੁਭ ਜਿਹੜੀ ਆਰੰਭਤਾ ਕਰਨ ਜਾ ਰਹੇ ਆ। ਆਪਾਂ ਤਾੜੀਆਂ ਦੇ ਨਾਲ ਜਿਹੜਾ ਉਹਨਾਂ ਦਾ ਸਵਾਗਤ ਕਰੀਏ। ਸਰਦਾਰ ਲਖਵਿੰਦਰ ਸਿੰਘ ਜੀ ਲੱਖੀ ਸਰਪੰਚ ਸਾਹਿਬ ਤੇ ਸਮੂਹ ਗ੍ਰਾਮ ਪੰਚਾਇਤ ਦਾ ਬਹੁਤ ਬੜਾ ਧੰਨਵਾਦ। ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਉਹ ਕੀਤੀ ਜਾਵੇਗੀ ਤੇ ਆਪਣੇ ਸ਼ੁਭ ਕਮਲਾਂ ਦੇ ਨਾਲ ਜਿਹੜੀ ਇਸ ਟੂਰਨਾਮੈਂਟ ਦੀ ਸ਼ੁਭ ਜਿਹੜੀ ਆਰੰਭਤਾ ਕਰਨ ਜਾ ਰਹੇ ਆ। ਮੈਂ ਸਾਡੀ ਮੈਨੇਜਮੈਂਟ ਕਮੇਟੀ, ਸਾਡੇ ਵੀਰਾਂ ਨੂੰ ਬੇਨਤੀ ਕਰਦਾ, ਆਪਾਂ ਨੂੰ ਸਕਾਊਟ ਕਰਕੇ ਗਰਾਊਂਡ ਦੇ ਵਿੱਚ ਲੈ ਕੇ ਜਾਈਏ। ਲਖਵਿੰਦਰ ਸਿੰਘ ਜੀ ਲੱਖੀ ਵੀਰ ਹੈ ਸਾਡਾ ਸਰਪੰਚ ਸਾਹਿਬ, ਤੇ ਨਾਲ ਜਾਦਵਿੰਦਰ ਵੀਰ ਹੈ ਸਾਡਾ ਪ੍ਰਧਾਨ। ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ। ਸਾਰੇ ਮੋਹਤਬਰ ਸੱਜਣਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਭਰਾ ਕਹਿੰਦੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਰੂਬਰੂ ਹੋਏ ਆ ਤੇ ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਟੂਰਨਾਮੈਂਟ ਦੀ ਜਿਹੜੀ ਸ਼ੁਭ ਆਰੰਭਤਾ ਜਿਹੜੀ ਕੀਤੀ ਜਾਵੇਗੀ। ਆਪਾਂ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰੀਏ। ਬਹੁਤ ਬੜਾ ਧੰਨਵਾਦ ਲਖਵਿੰਦਰ ਸਿੰਘ ਜੀ ਲੱਖੀ ਸਰਪੰਚ ਸਾਹਿਬ, ਤੇ ਨਾਲ ਛੰਨਾ ਵੀਰ ਹੈ ਸਾਡਾ ਪੰਚ, ਤੇ ਨਾਲ ਲਵਲੀ ਤੇ ਨਾਲ ਸਿਮਰਨ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ। ਗੋਪੀ ਗਿੱਲ ਤੇ ਨਾਲ ਭੁਪਿੰਦਰ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ। ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਉਹ ਕੀਤੀ ਜਾ ਰਹੀ ਹੈ ਆਪਣੇ ਕਰ ਕਮਲਾਂ ਦੇ ਨਾਲ ਤੇ ਇਸ ਟੂਰਨਾਮੈਂਟ ਦੀ ਜਿਹੜੀ ਸ਼ੁਭ ਆਰੰਭਤਾ ਕੀਤੀ ਜਾ ਰਹੀ ਹੈ। ਇਹਨਾਂ ਖੂਬਸੂਰਤ ਪਲਾਂ ਨੂੰ ਜਿਹੜਾ ਉਹ ਕੈਮਰੇ ਦੇ ਵਿੱਚ ਕੈਦ ਕੀਤਾ ਜਾ ਰਿਹਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੇ MANSA LEAGUE ਦਾ ਟੂਰਨਾਮੈਂਟ ਕਰਵਾ ਕੇ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ, ਬਹੁਤ ਬੜਾ ਧੰਨਵਾਦ। ਰਿਬਨ ਕੱਟਣ ਦੀ ਰਸਮ ਅਦਾ ਕਰਨ ਤੋਂ ਬਾਅਦ ਇੱਕ ਯਾਦਗਾਰੀ ਫੋਟੋ ਜਿਹੜੀ ਕੀਤੀ ਜਾਵੇਗੀ। ਇਹਨਾਂ ਬਾਅਦ ਤੇ ਵੀਰੋ ਕੇ ਕਲਾਂ ਦੀਆਂ ਟੀਮਾਂ ਬਾਈ ਜੀ ਜਲਦੀ ਦੇ ਨਾਲ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਗੀਆਂ। ਪਵਿੱਤਰ ਕੋਚ ਭੀਖੀ ਦੀ ਟੀਮ ਜਿਹੜੀ ਉਹ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਆ ਤੇ ਸੜਕ ਵਾਲੇ ਪਾਸੇ ਟੀਮ ਜਿਹੜੀ ਉਹ ਖਿਆਲਾਂ ਦੀ ਚਲੀ ਗਈ। ਖਿਆਲਾ ਕਲਾਂ ਬੜਾ ਕਹਿੰਦੇ ਮਸ਼ਹੂਰ ਪਿੰਡ ਤੇ ਰਾਮ ਵਰਗੇ ਦੇ ਕਿਤੇ ਗੱਲਾਂ ਹੁੰਦੀਆਂ ਮੇਰੇ ਵੀਰਿਓ। ਤੇ ਮੰਗਵਾਲ ਤੇ ਵੀਰੋ ਕੇ ਕਲਾਂ ਬਾਈ ਜੀ ਟੀਮਾਂ ਚੱਲਦੇ ਮੈਚ ਦਾ ਸਮਾਂ, ਜਿਹੜੀਆਂ ਟੀਮਾਂ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਗੀਆਂ। BORAWAL ਏ ਤੇ ਮੋਜੋ, ਇਹ ਵੀ ਟੀਮਾਂ ਦੇ ਪਲੇਅਰ ਜਿਹੜੇ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਪੁੱਜਣ। ਪਰ ਉਧਰਲੇ ਪਾਸੇ ਹਲਕਾ ਜਿਹਾ ਟੱਚ ਤੇ ਭੰਮੈਵਾਲ ਦੀ ਵਿਸਲ ਨੇ ਕੀਤੇ ਆ ਫੈਸਲੇ। ਅੰਕ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਖਾਤੇ ਵਿੱਚ ਜਿਹੜਾ ਜੋੜ ਦਿੱਤਾ ਹੈ। ਬਾਈ ਜੀ, ਮਗਵਾਲ ਤੇ ਬੀਰੂ ਕੇ ਕਲਾਂ ਦੀਆਂ ਟੀਮਾਂ ਕਿੱਥੇ ਆ ਜੀ? ਮਗਵਾਲ ਤੇ ਬੀਰੂ ਕੇ ਕਲਾਂ ਦੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਸਮਾਂ, ਟੀਮਾਂ ਦੇ ਪਲੇਅਰ ਜਿਹੜੇ ਪੁੱਜਣਗੇ ਜਲਦੀ ਦੇ ਨਾਲ। BORAWAL ਏ ਤੇ ਮੋਜੋ, ਇਹ ਟੀਮਾਂ ਨੂੰ ਲੈ ਵੀ ਸਤਨਾਮ ਸੱਦੇ ਲਾ ਦੇ।
ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣਗੀਆਂ, ਪਰ ਪਹਿਲੇ ਮੈਚ ਦੀ ਜਿਹੜੀ ਸ਼ੁਰੂਆਤ ਹੋਈ ਹੈ, ਇੱਕ ਪਾਸੇ ਗੁਮਾਂਡੀ ਨਗਰ ਕਹਿੰਦੇ ਆਪਣਾ ਭੀਖੀ ਆ ਤੇ ਦੂਜੇ ਪਾਸੇ ਜਿਹੜੀ ਟੀਮ ਆ ਖਿਆਲੇ ਦੀ ਚਲੀ ਗਈ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣਗੀਆਂ। ਪੈਂਤੀ ਕਿਲੋ ਦੇ ਛੋਟੇ ਬੱਚਿਆਂ ਦੇ ਇਹਨਾਂ ਨੇ ਜਾਂ ਕਿਸੇ ਨੇ ਦੁੱਲਾ, ਕਿਸੇ ਨੇ ਖੁਸ਼ੀ, ਕਿਸੇ ਨੇ ਕਹਿੰਦੇ ਰੈਂਬੋ ਬਣਨਾ, ਪਰ ਕਬੱਡੀ ਪਈ ਆ। ਇੱਕ ਪਾਸੇ ਮੁੰਡਾ ਭੀਖੀ ਵਾਲਾ ਤੇ ਦੂਜੇ ਪਾਸੇ ਖਿਆਲੇ ਵਾਲਾ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਬਾਈ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ ਦੇ ਵਿੱਚ ਪੁੱਜਣਗੀਆਂ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਲੈ ਵੀ ਪੱਠ ਲਾ ਲਿਆ, ਖਿਆਲਿਆਂ ਨੇ ਫੇਰ ਕਬੱਡੀ ਪਾ ਦਿੱਤੀ ਹੈ।